ਅੱਜ ਬੱਦਲ ਸਾਡੇ ਕੰਜਰ ਦਾ ਗਾਲ ਨਿਕਲ ਤੇ ਹੁਣ
ਦੇਖ ਲਓ, ਪਤਾ ਨਹੀਂ ਕੀ ਕੀ ਬੋਲਦੀ ਰਹਿੰਦੀ, ਕੀ ਕੀ ਕਰਦੀ ਰਹਿੰਦੀ। ਕੈਮਰੇ ਦਾ ਐਂਗਲ ਇਹਦਾ ਕਿ- ਦੇ ਮੈਨੂੰ ਬੋਲਦੇ ਬੋਲਦੇ ਮੈਨੂੰ ਨਾ ਹਟਾਤਾ ਇਹਨੇ।
ਹਾਂ। ਹਾਂ, ਬੋਲੋ ਬੋਲੋ।
ਕੈਮਰੇ ਦਾ ਐਂਗਲ ਕਿੱਧਰ ਹੁੰਦਾ ਹੈ, ਇਹਦਾ ਮੂੰਹ ਕਿੱਧਰ ਹੁੰਦਾ, ਗੱਲ ਕਿੱਧਰ। ਮੈਂ ਕਿਹਾ ਚਪੇੜਾਂ ਮਾਰ ਦੇਣੀਆਂ ਤੇਰੇ। ਵਾਓ, ਕੀ ਬਾਤ ਹੈ!
ਫੋਟੋ ਕਲਿੱਕ
ਫੂਕ ਮਾਰ, ਫੂਕ। ਹੱਥ ਲਾ ਲਓ।
ਮੇਡ
Happy birthday.
ਉਹਨੂੰ ਫੜਾ ਲਾ ਕੋਈ।
ਇੱਕ ਮਿੰਟ। ਨਹੀਂ ਨਹੀਂ, ਇਹ ਦੋ ਹੋਰ ਚੀਜ਼ ਹੈ ਕੋਈ।
ਚਲੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਨਵਾਂ ਦਿਨ, ਨਵੀਂ ਸ਼ੁਰੂਆਤ। ਤੇ ਜਿਵੇਂ ਕਿ ਤੁਹਾਨੂੰ ਪਤਾ ਕਿ ਅੱਜ ਹੈਗਾ Nannu ਦਾ Birthday ਤੇ Nannu ਹੋ ਗਈ ਹੈ ਤਿਆਰ ਸ਼ਿਆਰ।
Birthday. ਡਰੈਸ ਲੈਣ ਜਾਣਾ
ਆਪਾਂ ਚੱਲੇ ਆ ਦੀ ਡਰੈਸ ਲੈਣ ਵਾਸਤੇ ਤੇ ਡੈਕੋਰੇਸ਼ਨ ਦਾ ਸਮਾਨ ਲੈਣ ਵਾਸਤੇ ਤੇ ਖਿਡੌਣੇ ਲੈਣ ਵਾਸਤੇ।
ਤੇ ਡੈਕੋਰੇਸ਼ਨ ਦਾ ਸਮਾਨ ਲੈਣ। ਖਿਡੌਣੇ ਵੀ ਰਾਤੀ ਲਵਾਂਗੇ।
ਆਹੋ, ਬਾਕੀ ਹੁਣ ਦੇਖਦੇ ਆ, ਮੋਟਰਸਾਈਕਲ ਤੇ ਜਾਵਾਂਗੇ, ਗੱਡੀ ਡੈਡੀ ਹੁਣੀ ਲੈ ਗਏ ਨੇ।
ਠੀਕ ਹੈ, ਰਾਤੀ ਲਾਂਗੇ।
ਵੈਸੇ ਵੀ ਉੱਥੇ ਫੀਲਡਗੰਜ ਮਾਰਕੀਟ ਜਾਣਾ ਤੇ ਉੱਥੇ ਤੁਹਾਨੂੰ ਪਤਾ ਰਸ਼ ਬਹੁਤ ਜ਼ਿਆਦਾ ਹੁੰਦਾ ਹੈ। ਤੇ ਕਾਕਾ ਸਾਡਾ ਠੀਕ ਨਹੀਂ ਹੈਗਾ, ਤਬੀਅਤ ਇਹਦੀ ਖਰਾਬ ਹੈ। ਤੇ ਮੁਸਕਾਨ
ਇਹਨੂੰ ਲੈ ਕੇ ਜਾਣਾ ਮੈਂ ਮੈਂ ਗੰਜੂ ਲੈ ਲੈ ਨੂੰ।
ਕੀ ਸੁਣਦੀ ਨਹੀਂ? ਮੈਂ ਆਵਾਜ਼ਾਂ ਮਾਰੀਆਂ, ਬੋਲਦੀ ਨਹੀਂ ਅੱਗਿਓਂ।
ਮੈਂ ਬੋਲਦਾ ਨਹੀਂ, ਆ ਗਈ ਆ ਗਈ।
ਚਪੇੜਾਂ ਦਾ ਘਾਟਾ ਹੈ, ਬਸ ਚਪੇੜਾਂ ਹੀ ਪੈਣੀਆਂ ਹੁਣ।
ਇਹ ਗੰਜੂ ਲੈ ਲੈ ਨੂੰ ਨਾਲ ਲੈ ਕੇ ਜਾਣਾ।
ਹੂੰ, ਧਿਆਨ ਰੱਖੀ ਉੱਤੇ।
ਹੋਰ
ਮੇਰੀ ਗੱਲ ਸੁਣੀ।
ਤੇ ਸੋਨੂ ਨੂੰ ਮੈਂ ਇੱਕ ਕੰਮ ਕਿਹਾ, ਪਤਾ ਨਹੀਂ ਹੁਣ ਕਰੇਗਾ ਕਿ ਨਹੀਂ। ਮੇਰਾ ਮੋਟਰਸਾਈਕਲ ਧਵਾ ਲਿਆ ਦੇ ਪਲੀਜ਼, ਪਲੀਜ਼, ਪਲੀਜ਼।
ਭਾਂਡੇ ਥੋੜੇ ਜਿਹੇ ਨੇ।
ਤੇ ਆਪਣਾ ਚੈਨਲ ਬਣਾਇਆ ਤੂੰ, ਆਪਣਾ Vlog ਚੈਨਲ।
ਚਲੀਏ ਚਲੀਏ। ਓਏ, ਕਿੰਨਾ ਖੁਸ਼ ਹੁੰਦਾ ਜਾਨ।
ਆਹੋ, ਉਹ ਯਾਰ ਇਹਨੂੰ ਘੁੰਮਣ ਨੂੰ ਚਾਹੀਦਾ, ਬੋਰ ਹੋ ਜਾਂਦਾ, ਆਪਾਂ ਭੁੱਲ ਜਾਂਦੇ ਆ, ਇਹਨੂੰ ਬਾਹਰ ਘੁਮਾਇਆ ਕਰੀਏ ਥੋੜਾ ਜਿਹਾ।
ਪਰ ਠੰਡ ਹੈ ਨਾ, ਠੰਡ 'ਚ ਕਿੱਧਰ ਲੈ ਕੇ ਜਾਈਏ?
ਸਹੀ ਗੱਲ ਹੈ,
ਜਦੋਂ ਜਾਂਦਾ ਤੇ ਆ ਕੇ ਬਿਮਾਰ ਹੋ ਜਾਂਦਾ, ਫਿਰ ਗਾਲਾਂ ਪੈਂਦੀਆਂ ਨੇ।
ਸਹੀ ਗੱਲ ਹੈ। ਤੇ ਚੱਲੀਏ ਫਿਰ ਇਹਨੂੰ, ਚਲੋ
ਚਲੋ, ਮੈਂ ਬਹੁਤ
ਚੱਲ ਫਿਰ ਮਨਪ੍ਰੀਤ।
ਚਲੋ।
ਓਏ ਓਏ ਓਏ, ਸਿਰ 'ਚ ਵੱਜਾ। ਲੋ ਜੀ, ਸ਼ੋਪਿੰਗਾਂ ਹੋ ਰਹੀਆਂ ਨੇ ਕਾਕੇ। ਹੈਲੋ।
ਲੈ ਲੋ ਲੋਲੀਪੌਪ, ਉਹ ਲੋਲੀਪੌਪ ਲੈ ਲਓ।
ਓਏ ਓਏ, ਹੁਣ ਖੁਸ਼ ਆ, ਹੁਣ ਖੁਸ਼ ਆ। ਰੌਣਕ ਦੇਖ ਕੇ, ਰੌਣਕ ਦੇਖ ਕੇ ਖੁਸ਼ ਹੋਇਆ ਮਨਪ੍ਰੀਤ ਇਹ। ਮੈਂ ਜਦ ਦਾ ਮੋਬਾਈਲ ਨਹੀਂ ਸੀ ਕੱਢ ਰਿਹਾ ਕਿਉਂਕਿ ਰਸ਼ ਬਹੁਤ ਜ਼ਿਆਦਾ ਤੇ ਬੱਚਾ ਨਾਲ ਹੈ। ਹੁਣ ਮੈਂ ਸੋਚਿਆ ਚੱਲ ਮਾੜਾ ਮੋਟਾ ਸ਼ੂਟ ਕਰ ਹੀ ਲਈਏ। ਤੇ ਰਸ਼ ਦੇਖੋ ਤੁਸੀਂ ਫੀਲਡਗੰਜ ਮਾਰਕੀਟ ਦੇ ਵਿੱਚ, ਮਸਜਿਦ ਦੇ ਕੋਲ। ਮਸਜਿਦ ਹੁਣ ਢਾਹ ਰਹੇ ਨੇ, ਥੋੜੀ ਜਿਹੀ ਦੁਬਾਰਾ ਬਣਾਉਣਗੇ ਮੈਨੂੰ ਲੱਗਦਾ। ਹਾਂਜੀ, ਤੇ ਹੁਣ ਆਪਾਂ ਘਰ ਆ ਚੁੱਕੇ ਹਾਂ ਕਿਉਂਕਿ ਉੱਥੇ ਬਹੁਤ ਜ਼ਿਆਦਾ ਭੀੜ ਸੀ ਤੇ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਸੀ। ਤੇ ਗੱਲ ਐਦਾਂ ਵੀ ਹੁਣ ਆਪਾਂ ਡੈਕੋਰੇਸ਼ਨ ਕਰਨ ਲੱਗੇ ਆ ਸਟਾਰਟ, ਤੇ ਆਪਾਂ ਇਸ ਰੂਮ ਦੇ ਵਿੱਚ ਡੈਕੋਰੇਟ ਡੈਕੋਰੇਸ਼ਨ ਕਰਾਂਗੇ, ਠੀਕ ਹੈ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਗੁਬਾਰੇ ਫੁਲਾਏ ਜਾ ਚੁੱਕੇ ਨੇ, ਥੋੜੇ ਥੋੜੇ ਹਲੇ ਫੁਲਾ ਰਹੇ ਆ। ਮੁਸਕਾਨ ਲੱਗੀ ਹੋਈ ਹੈ, Nannu ਲੱਗੀ ਹੋਈ ਹੈ ਪੰਗੇ ਲੈਣ, ਠੀਕ ਹੈ। ਤੇ ਮੈਂ ਵੀ ਤੇ ਮੈਂ ਵੀ ਗੁਬਾਰੇ ਫੁਲਾ ਰਿਹਾ।
ਤੇ ਆਪਾਂ ਹੁਣ ਇਹ ਲੈ ਕੇ ਆਏ ਸੀਗੇ ਆਹ ਵਾਲੇ ਗੁਬਾਰੇ ਤੇ ਆਹ ਚੀਜ਼ ਹੈ ਹਨਾ।
ਤੇ ਗੱਠ ਬੰਦ।
ਓਏ ਆ ਆ ਆ ਫੜੀ, ਆ ਫੜੀ, ਆਹ ਵਾਲਾ।
ਮੈਨੂੰ ਇਹਨੂੰ ਫੜੇ ਦੋ ਮਿੰਟ।
ਤੇ ਇਹ ਹੈਪੀ Birthday ਵਾਲਾ ਪੂਰਾ ਹਨਾ, ਹੈਪੀ Birthday.
ਮੈਂ ਫੜੇ ਇੱਧਰ ਦੀ ਫੜ।
ਤੇ ਇਹ ਝਾਲਰਾਂ, ਇਹ ਝਾਲਰ, ਇਹ ਝਾਲਰ, ਇਹ ਵੀ ਝਾਲਰ ਤੇ ਇਹ ਵੱਡਾ ਬੋਲੂਨ ਹੈਪੀ Birthday ਵਾਲਾ।
ਤੇ ਵੱਡਾ balloon.
Happy birthday, happy birthday,
Thank you.
happy birthday, ਉਹ ਹੈਪੀ Birthday.
Oh thank you. Oh thank you. ਅੱਜ ਬੱਟਾ ਸਾਡੇ ਕੰਜਰ ਦਾ ਗਾਲ ਨਿਕਲ ਗਈ।
ਦੇਖਿਓ ਡਰਾਮੇਬਾਜ਼।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇਸ ਨਵੇਂ ਵਲੋਗ ਦੇ ਵਿੱਚ।
ਉਹ ਭਰਾਵਾ ਨਵਾਂ ਨਹੀਂ ਹੈਗਾ, ਪੁਰਾਣਾ ਹੀ ਹੈ।
ਹਾਂ ਹਾਂ, ਤੇ ਹੁਣ ਮੇਰਾ ਅੱਜ ਮੇਰਾ Birthday ਹੈ, ਅੱਜ ਮੇਰਾ Birthday ਹੈ ਤੇ ਸਾਰੇ ਛੇਤੀ ਛੇਤੀ ਵਿਸ਼ ਕਰ ਦੋ।
ਸ਼ਕਲ ਤਾਂ ਦੀਂਦੀ ਨਹੀਂ ਪਈ ਤੇਰੀ। ਹਾਂ, ਦੂਰ ਰੱਖ ਫੋਨ। ਹਾਂ, ਹਲਾ ਨਾ ਫੋਨ।
ਤੇ ਹੁਣ ਇੱਧਰ ਪਾਪਾ ਡੈਕੋਰੇਟ ਕਰਦੇ ਪਏ ਨੇ। ਉਹ ਵੇਖੋ, ਹੈਪੀ Birthday
ਦਿਖਾ ਵੀ ਤਾਂ ਸਹੀ, ਇੱਧਰ ਤਾਂ ਦਿਖਾ।
happy ਹੈਪੀ Birthday ਰਸ਼ਮੀ ਲਿਖਤਾ ਹੈ।
ਆਹ ਦੇਖੋ, ਰਸ਼ਮੀਨ ਤੇ ਹੈ ਨਹੀਂ, ਕੱਲਾ ਹੈਪੀ Birthday ਹੀ ਹੈ। ਅਸੀਂ ਨਾਮ ਨੂੰ ਨਹੀਂ ਲਿਖਿਆ ਤੇਰਾ ਭਰਾਵਾ,
ਉਹ ਵਿਖਾਉਂਦੇ ਕਿ ਕੌਣ ਸਾ
ਨਾਮ ਭੁੱਲ ਹੀ ਗਏ ਤੇਰਾ ਯਾਰ Nannu.
करने लगे हैं। आ गया कट। ओके, अब हम निकलते हैं,
ਬੰਦ ਕਰ, ਬੰਦ ਕਰ। ਕੀ ਬਣਾਈ ਯਾਰ ਤੂੰ,
अब हम निकलते हैं।
ਕੀ ਬਣਾਈ ਜਾ ਰਹੀ, ਕੀ ਬੋਲੀ ਜਾ ਰਹੀ?
ਤੇ ਹੁਣ
ਦੇਖ ਲਓ, ਪਤਾ ਨਹੀਂ ਕੀ ਕੀ ਬੋਲਦੀ ਰਹਿੰਦੀ, ਕੀ ਕੀ ਕਰਦੀ ਰਹਿੰਦੀ। ਕੈਮਰੇ ਦਾ ਐਂਗਲ ਇਹਦਾ ਕਿ- ਲੈ ਮੈਨੂੰ ਬੋਲਦੇ ਬੋਲਦੇ ਮੈਨੂੰ ਨਾ ਹਟਾਤਾ ਇਹਨੇ।
ਹਾਂ ਤੇ ਹਾਂ, ਬੋਲੋ ਬੋਲੋ
ਕੈਮਰੇ ਦਾ ਐਂਗਲ ਕਿੱਧਰ ਹੁੰਦਾ ਹੈ, ਇਹਦਾ ਮੂੰਹ ਕਿੱਧਰ ਹੁੰਦਾ, ਗੱਲ ਕਿੱਧਰ। ਮੈਂ ਨਾ ਚਪੇੜਾਂ ਮਾਰ ਦੇਣੀਆਂ ਤੇਰੇ।
ਬੋਲੋ ਬੋਲੋ।
ਪਾਗਲ।
Birthday ਗੱਲ ਕੁਝ ਕਹਿਣਾ ਨਹੀਂ।
ਵੱਡੇ ਗੱਲ ਚਪੇੜਾਂ ਪੈ ਜਾਣੀ।
ਹਾਂਜੀ, Birthday ਗੱਲ ਤੇ ਚਪੇੜਾ ਪੈ।
ਬੰਦ ਕਰ।
Happy happy birthday, happy birthday, happy happy birthday, happy birthday, happy birthday, happy birthday to you, happy birthday to you, happy birthday happy birthday girl ਵਾਲੀ ਟਿੱਗਲ ਲੱਗ ਸੀ।
ਓ ਯਾਰ, ਇੰਨਾ ਬਚਾ। ਬੰਦ ਕਰ।
Happy birthday to you, happy birthday to you, happy birthday to you.
ਚਲੋ।
ਤੇ ਬਾਏ, ਹੁਣ ਮਿਲਨੇ ਤੁਹਾਨੂੰ ਨੈਕਸਟ Vlog ਦੇ ਵਿੱਚ। ਬਾਏ, ਟਾਟਾ, ਗੁੱਡ ਬਾਏ। ਪਹਿਲੇ ਮੇਰੇ ਪਾਪਾ ਦੇਖ ਲਓ।
ਲਓ ਜੀ, Nannu ਸਾਡੀ ਤਿਆਰ ਸ਼ਿਆਰ ਹੋ ਚੁੱਕੀ ਹੈ ਨਵਾਂ ਸੂਟ ਪਾ ਕੇ। ਓਏ ਹੋਏ, ਤੇ Nannu ਦੀਆਂ ਸਹੇਲੀਆਂ, ਫਰੈਂਡਾਂ ਫਰੁੰਡਾਂ ਸਭ ਆ ਚੁੱਕੀਆਂ ਨੇ। ਆਹ ਦੇਖੋ, ਪਹੁੰਚੂ ਪਾ ਕੇ। ਤੇ ਆਪਾਂ ਵੀ ਤਿਆਰ ਸ਼ਿਆਰ ਹੋ ਚੁੱਕੇ ਹਾਂ, ਪੱਗ ਬੰਨ੍ਹ ਕੇ, ਕਾਲੀ ਸ਼ਰਟ ਪਾ ਲਈ ਹੈ। ਤੇ
ਤੂੰ ਵੀ ਕਹਿੰਦੀ ਆ ਤੂੰ
ਵਧੀਆ ਲੱਗ ਰਿਹਾ? ਮੈਂ ਵਧੀਆ ਲੱਗ ਰਿਹਾ?
ਮੈਨੂੰ ਬਹੁਤ
ਠੀਕ, ਚਲੋ ਫਿਰ ਆਜੋ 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 ਜਲਦੀ। ਤੇ ਆ ਦੇਖੋ ਡੈਕੋਰੇਸ਼ਨ।
ਵਧਣ ਵਾਲਾ ਵੀ ਜਿਹੜਾ ਉਹ ਵੀ ਨੁਕਸਾਨ ਹੈ, ਜਿਹੜਾ ਮੋਟੇ ਹੋਣ ਵਾਲਾ ਵੀ ਨੁਕਸਾਨ ਹੈ।
ਲਓ ਜੀ, ਕੀ ਬਾਤ ਹੈ। ਲਓ ਜੀ, Nannu ਦੀ ਮੰਮੀ।
ਉਹ ਕਹਿੰਦੀ ਮੈਂ ਨਹੀਂ।
ਇਹ
ਪਹਿਲਾ ਗਲਾਸ ਤਾਂ ਮੈਂ ਹੀ ਫੜਿਆ ਹੋਇਆ।
ਤੇ ਇਹ ਲਓ ਚੱਕੋ Nannu ਦੇ ਦਾਦੂ, ਇਹ ਛੋਟਾ ਭਰਾ, ਉਹ ਸੱਚ ਅਹ, ਚਾਚਾ ਨਹੀਂ, ਚਾਚਾ ਥੋੜੀ ਆ, ਸੌਰੀ ਸੌਰੀ, ਚਾਚਾ ਚੇਤਾ ਭੁੱਲ ਗਿਆ, ਸੌਰੀ ਸੌਰੀ, ਚਾਚਾ ਚਾਚਾ, ਹਾਂ ਚਾਚਾ।
ਚਾਚੂ।
ਤੇ ਉੱਧਰ ਦਾਦੀਆਂ, ਇੱਧਰ ਦਾਦੂ ਤੇ ਇੱਧਰ ਦਾਦੀ ਤੇ ਇੱਧਰ ਮੱਠੀਆਂ ਤੇ ਲੱਡੂ ਤੇ ਇੱਧਰ ਜੂਠੇ ਚਾਹ ਦੇ ਕੱਪ। ਤੇ ਆਜੋ ਬਾਈ, Celebration ਕਰੀਏ ਫਿਰ। ਹੈਂ, ਕਿੱਧਰ ਗਏ ਡੈਡੀ? ਓਏ ਹੋਏ, ਹਾਕਮ ਸਾਡਾ ਠੀਕ ਨਹੀਂ ਹੈਗਾ ਅੱਜ ਤੇ ਤਾਂ ਕਰਕੇ ਉਹਨਾਂ ਨੂੰ ਫਾਂਡਾ ਕਰਾਉਣਗੇ ਨੇ। ਤੇ ਬਾਕੀ ਇੱਧਰ ਮੰਗੂ ਵੀ ਆ ਚੁੱਕਿਆ। ਨਵੇਂ ਕੱਪੜੇ ਨਹੀਂ ਪਾਏ? ਆਈ ਠੀਕ ਨੇ, ਚੱਲ ਠੀਕ ਹੈ। ਤੇ ਲਓ ਜੀ, ਕੁੜੀਆਂ ਇੰਤਜ਼ਾਰ ਕਰ ਰਹੀਆਂ ਨੇ Nannu ਦੇ ਕੇਕ ਦਾ, ਹੈਨਾ? ਤੇ ਹਲੇ ਬਿਜ਼ੀ ਆ ਸਾਰੇ ਜਣੇ। ਓਏ ਓਏ, ਗੋਲੀ ਚਲਾ ਰਹੇ ਓਏ।
ਚ ਕੋਈ ਡਾਂਸ ਕਰਨ ਚ।
ਅੱਛਾ ਅੱਛਾ, ਤੇ ਆਏ ਹਾਏ ਹਾਏ, ਗੋਲੀਆਂ ਗੋਲੀਆਂ ਚਲਾ ਰਹੇ ਗੋਲੀਆਂ। ਵੇਟ ਕਰੋ ਵੇਟ, ਬਸ ਪੰਜ ਮਿੰਟ ਹੋਰ, ਠੀਕ ਹੈ? ਆਹੋ। ਤੇ Nannu ਦੇ ਗਿਫਟ ਦੇ ਵਿੱਚ ਇੱਕ ਹੋਰ ਗਿਫਟ ਸ਼ਾਮਲ ਹੋ ਗਿਆ। ਆਹ ਗਿਫਟ ਪਏ ਨੇ ਤੇ ਇਹ Nannu ਦਾ ਕੇਕ ਆ ਚੁੱਕਾ। ਲਓ ਜੀ, Nannu ਦਾ ਕੇਕ ਆ ਚੁੱਕਾ ਹੈਗਾ।
ਪਰਪਲ।
ਰੁਕ ਜਾ ਪੁੱਤਰੀ, ਰੁਕ ਜਾ, ਕਾਹਲੀ ਨਾ ਕਰੀ।
ਵਾਓ, ਕੀ ਬਾਤ ਹੈ!
ਮੈਂ ਡੋਲਾ ਕੀ ਡੋਲ ਦੇ ਬਟਨ।
ਮੇਰੀ ਫੋਟੋ ਖਿੱਚ ਲੈ ਸਾਰੀ ਸੋਨੂੰ।
ਉਹਨੂੰ ਫੋਟੋ ਓਏ ਚੱਕਦੇ ਚੱਕਦੇ ਬਈ Nannu ਫਟਾਫਟ ਮੈਂ।
ਲਿਆਓ ਗਿਫਟ, ਲਿਆ ਕੇ ਰੱਖ ਸਾਰੇ ਇਹਨਾਂ ਦੇ ਸਾਰੇ ਇੱਥੇ ਟੇਬਲ ਤੇ ਰੱਖਿਓ ਗਿਫਟ ਲਿਆ ਕੇ।
ਭਈਆ ਭਈਆ, ਰਾਮ ਤੂੰ ਬਹਿ ਜਾ। ਸ਼ੂਗਰ ਦੇ ਨਹੀਂ
ਕੀ ਹੋਇਆ ਮੰਮੀ, ਸਿਰ ਦਰਦ ਹੋ ਰਿਹਾ? ਚਲੋ ਲਿਆਓ ਗਿਫਟ, ਰੱਖੋ ਸਾਰੇ ਉੱਥੇ।
ਰੱਖ।
Nannu ਸਬਰ ਕਰੀ ਹੈ, ਸਾਹਮਣੇ ਫੋਟੋ ਖਿੱਚੀ ਇਧਰੋਂ। ਕੀ ਹੋਇਆ?
ਹਾਂਜੀ ਬਾਬਾ ਜੀ, ਮੇਰੇ ਬਨੇ ਆ।
ਸੋਨੂ ਹੇ, ਇੱਕ ਆ ਸਾਹਮਣੇ ਨਾ ਏਦਾਂ ਨਨ ਪਰੀ ਦੀ ਖਿੱਚੀ, ਇੱਥੋਂ ਸਾਹਮਣੇ ਫੋਟੋ ਖਿੱਚੋ।
ਕੰਬਲੀ ਚੱਕ ਦੇ ਪਿੱਛੇ।
ਆ ਡੈਡੀ ਮੰਮੀ ਇਹਨੂੰ ਇੱਧਰ ਕਰ ਦੇ ਥੋੜਾ ਜਿਹਾ, ਇੱਧਰੋਂ ਫੋਟੋ ਖਿੱਚਣਾ ਏਦਾਂ। ਹਾਂ, ਖਿੱਚ ਸਾਹਮਣੇ।
ਬੈਕ ਸਾਈਡ ਕਰਨੀ ਨਾ ਉਹਦੀ।
ਯਾਰ, ਅੱਜ ਤਾਂ ਕਲਰ
ਆਹੋ, ਬੈਕ ਸਾਈਡ ਕਰ ਹਾਂ ਉਹਦੀ।
ਇੱਧਰ ਨੂੰ ਫੋਟੋ।
ਹੈਲੋ।
ਥੋੜਾ ਇੱਧਰ ਨੂੰ ਮੈਂ ਫੋਟੋ ਖਿੱਚੀ।
ਹਾਂਜੀ, ਇੱਧਰ ਹੋ ਜਾ ਕੇਕ।
ਕੇਕ ਮੈਂ।
ਡੋਲ ਵਾਲਾ ਹੈ।
ਹੂੰ।
ਸੋ ਵੀ ਗਈ ਯਾਰ।
ਕੇਕ ਦੇਖਿਓ, ਫੋਟੋ ਖਿੱਚਦੇ ਸੁਣ ਉੱਥੇ ਮਨੀ ਆਈ ਯਾਰ, ਇੱਧਰ ਆਈ, ਉਹਨੂੰ ਫੋਟੋ ਖਿੱਚਣ ਦੇ ਯਾਰ। ਯਾਰ ਵਧੀਆ ਜੀ ਫੋਟੋ ਖਿੱਚੋ ਸਾਨੂੰ, ਆ ਸਾਰਾ ਵਿੱਚ ਆ ਜਾਵੇ ਹੈ।
ਤੁਸੀਂ ਇੱਧਰ ਆ ਜਾਓ। ਇਹ ਇਹ ਹਾਂਜੀ।
ਹੈਲੋ Hello hello.
Mummy ਇਹ ਫੜ ਲਓ, ਮੈਂ ਤਾਂ ਇਹ ਫੜ ਲਓ ਪਾਪਾ ਨੂੰ ਦਿਖਾਈ ਆਈ ਬੀਬੀ ਕਹਿੰਦੇ।
ਮੇਰੇ ਕੋਲ ਨਾ ਗੇਮ ਹੈ, ਆਪਾਂ ਖੇਡਦੇ ਜਾਵਾਂਗੇ ਸਾਰੇ ਆਪਣੇ।
ਆ ਲੋ।
ਹਾਂ, ਇੱਕ ਮਿੰਟ ਚਾਚੀ, ਇੱਕ ਮਿੰਟ ਕਰਦੇ ਆ।
ਇਹਦੇ ਮੂੰਹ ਤੇ ਮਾਰਾ। ਕੀ ਕਰਾਂ?
ਉਧਰ ਚੱਲ ਸਾਈਡ ਤੇ।
ਇਹਦੇ ਮੂੰਹ ਤੇ ਮਾਰਾ ਫਲੈਸ਼।
ਹਾਂ, ਦਿਖਾਓ।
ਠੀਕ ਕੋਈ ਨਹੀਂ, ਬੁਖਾਰ।
ਸਿੱਧਾ ਮੂੰਹ ਯਾਰ, ਉੱਪਰ ਉਹ ਵੀ ਆਵੇ ਨਾ, ਥੋੜਾ ਹੋਰ ਪਿੱਛੇ ਕਰ ਲਾ ਭਾਵੇਂ ਕੈਮਰਾ। ਹਾਂ, ਏਦਾਂ ਕਰ ਲੈ, ਹਾਂ ਏਦਾਂ।
ਸਿੱਧਾ ਕਰ
ਮੈਂ ਸਾਨੂੰ ਕੈਂਡਲ ਦਾ ਹੈ।
ਹੈ Nannu.
ਹੋਰ ਕੀ ਕਰਦੇ? ਪਾਪਾ ਵੀ ਠੀਕ ਨੇ ਯਾਰ। इसको थोड़ा उल्टा कर दिया यार मेरे से।
ਸਾਡੇ ਨਹੀਂ ਆਣੀਆਂ, ਧਾਗਾ ਪਾ ਲਓ ਥੱਲੇ।
ਆ ਰਹੇ।
ਇਹ ਸਿੱਧਾ ਕਰ ਉਹਨੂੰ, ਉਹ ਸਿੱਧਾ ਕਰ ਥੱਲੇ।
ਛੱਡ ਦੇ, ਛੱਡ ਦੇ, ਇਹ ਏਦਾਂ, ਇਹ ਏਦਾਂ।
ਆਈ ਸੋਨੂੰ ਇੱਧਰ।
ਹੁਣ ਖਿੱਚ ਫੋਟੋ।
और आएगी चलो।
ਔਰ ਤੇਰਾ ਡੇ ਬੜਾ ਭੁੰਡਾ ਜਿਹਾ ਫੇਰ।
ਕੌਣ ਕੌਣ ਰਹਿ ਗਿਆ? ਸਾਰੇ ਪਾਓ।
ਬਸ ਬਸ।
ਸਾਰੇ ਤੂੰ ਹੋਰ ਕੌਣ ਰਹਿ ਗਿਆ? ਬਸ।
ਦੇ ਗੋਲੂ ਦੇ ਦੇ।
ਇਹ ਗੋਲੂ ਵਾਲੇ।
ਡਬਲ ਡਬਲ ਪਾ ਲਓ।
ਐ ਗੋਲੂ ਪਾਲਾ ਟੋਪੀ।
ਠੰਡੀ ਮੇਰੇ ਆਣੀ ਨਹੀਂ, ਭੱਗ ਆਉਂਦੀ। ਟੁੱਟ ਜਾਣੀ ਰੱਸੀ।
ਹੈ।
ਰੱਸੀ ਟੁੱਟ ਜਾਣੀ।
ਨਹੀਂ, ਅੱਧੀ ਕੱਟ ਦੇਗੇ ਨਾ। ਨਹੀਂ।
ਥੱਲੇ ਰੱਖ, ਥੱਲੇ ਲਾ ਦੇ ਨਾ, ਥੱਲੇ ਲਾ ਇਹਨੂੰ।
ਸਾਈਡ ਤੇ ਲਾ ਦੇ।
ਜਲਾਈ, ਜਲਾਈ, ਜਲਾ ਫਿਰ, ਜਲਾ ਮਾਚਸ ਨਹੀਂ ਜਲਦੀ, ਕੈਂਡਲ ਹੈ।
ਹਾਂ, ਕਹਿੰਦਾ ਮੈਂ ਟੋਪੀ ਪਾ
ਇੱਧਰ ਲਾ ਦੋ।
ਕੋਈ ਸਾਈਡ ਦੇ ਮੈਂ।
ਨਹੀਂ ਨਹੀਂ, ਬਸ ਠੀਕ ਹੈ, ਠੀਕ ਹੈ, ਠੀਕ ਹੈ, ਰਹਿਣ ਦੋ, ਰਹਿਣ ਦੋ, ਬਸ ਠੀਕ ਹੈ। ਮੈਂ ਵੀ ਗੱਲ ਕਰਦਾ ਪਿਆ ਸੀ।
ਅੱਛਾ ਮੈਂ
ਸਾਨੂੰ ਮਾੜਾ ਪਿੱਛੇ ਨੂੰ ਤੇ ਹੋ ਯਾਰ।
ਡਿੱਗ ਪੈਣੀ ਹੈ।
ਫਰੰਟ ਤੇ ਲਾਣੀ।
ਚੱਲ ਜਲਾ।
ਮਾਚਸ।
ਮਸਟ ਮਸਟ ਮਾਚਸ।
Nannu, smile smile.
ਮਾਚਿਸ ਨਹੀਂ ਬਾਬੇ ਕੋ ਚੱਕ ਲਿਆਓ।
ਰੁਕ ਜਾ।
ਉੱਥੇ ਆਈ ਨਹੀਂ
ਹੈ।
ਸੁੱਤਾ ਪਿਆ।
ਕਿੱਥੇ ਡੱਬਾ ਉਹਦੇ ਵਿੱਚ ਸੀ ਮਾਚ?
ਪਰ ਇਹ ਦੇਖ ਇੱਧਰ।
ਨਾਲੇ ਮੈਚ किया।
ਮਨੀ, ਡੱਬਾ ਕਿਤੇ ਲੈਂਦਾ ਹੀ ਗੱਡੀ ਕੱਢ ਕੇ।
ਉਹ
ਆ ਦੇ ਪਰੇ।
ਸੁਣ ਲਓ ਕਥਾ।
ਉਹਦੇ ਵਿੱਚ ਮਾਚਸ ਦੇ ਵਿੱਚ।
ਨਿਆਣਿਆਂ ਨੂੰ
ਇੱਧਰ ਹੋ ਗਿਆ।
ਗੱਡੀ ਚ ਬਾਅਦ ਉਹ ਇੱਥੇ ਪਈ ਸੀ ਲੈਂਦੀ।
Nannu, ਇੱਕ ਹੋਰ ਗਿਫਟ ਆ ਗਿਆ। ਓ
ਉਹੀ ਹੈ ਨਾ, ਮੈਂ ਲੈ ਵਰਤੇ ਲੈ ਲੈਣਾ।
ਗਿਫਟ ਹੈ ਗਿਫਟ।
Nannu ਛੱਡਦੀ ਨਹੀਂ ਨਾ ਮੱਚ
ਸਹੀ ਤਰੀਕੇ ਨਾਲ ਲਾ ਤੂੰ।
ਮਾੜਾ ਜਿਹਾ ਹਲਕਾ ਜਿਹਾ ਲਾ ਨਾ, ਪੋਲਾ ਜਿਹਾ ਹੀ ਬਸ।
ਇੱਕ ਟੋਪੀ ਟੂਪੀ।
ਉਹ ਗੁਬਾਰੇ ਉੱਧਰ ਰੱਖ ਦੇਣੇ ਸੀ ਨਾ ਸਾਰੇ, ਹਨਾ? ਗੁਬਾਰੇ ਆਪਾਂ ਇੱਧਰ ਰੱਖੇ ਹੋਏ ਆ।
ਇੱਧਰ ਨੂੰ ਕਰਦੇ ਹੋਰ।
ਹੈਂ?
ਹਾਂ, ਪਰ ਉਹ ਤਾਂ ਹੀ
ਹਾਂ, ਉਧਰ ਨੂੰ ਘੁਮਾ ਲਓ।
ਘੁਮਾ ਦੇ।
ਇਹ ਕੱਟ।
ਰੁਕ ਜਾ।
ਰੁਕ ਜਾ, ਉਹਨਾਂ ਮੋਮਬੱਤੀ ਜਗਾਣੀ ਹੈ। ਕੁੰਡੀਆਂ ਨੂੰ ਰਹਿਣ ਦੇ।
ਆਇਆ ਗਿਆ ਮਾਚਸਾਂ ਲੈ ਕੇ ਗਿਆ ਤੇ
ਲੈਂਦੀ ਲੈਂਦੀ ਮਾਚਸ ਚਲਾਓ, ਕਿੱਧਰ ਗਿਆ?
ਯਾਰ, ਆ ਕਿੱਦਾਂ ਗਈ ਮੇਰੀ?
ਸੋਨੂ, ਆ ਫੜ ਲੈ, ਮੈਂ ਫੋਟੋ ਵੀ ਖਿੱਚੀ ਜਾਏ, ਵੀਡੀਓ ਚੱਲੀ ਜਾਵੇ। ਠੀਕ ਹੈ, ਫੋਟੋ ਵੀ ਖਿੱਚੀ ਜਾਏ।
ਥੱਲੇ ਵੇਖ ਨੂੰ।
ਥੱਲੇ ਤੇ ਨੀ ਸੱਟਿਆ।
ਇੱਧਰ ਉੱਧਰ ਹੋ ਕੇ ਭਾਵੇਂ ਬਣਾਈ ਜਾ। ਕੀ ਹੋਇਆ, ਕੀ ਹੈ?
ਵੀਡੀਓ ਤੇ ਬਣਾ ਯਾਰ, ਕੀ ਆ?
ਉਹ ਤੇ ਬਣਾ ਅੰਮੀ ਹੋ ਜਾਓ ਨਾਲ। ਚਲੋ ਯਾਰ, ਜਲਦੀ ਕਰੋ, ਕੱਟ ਦੋ ਫਿਰ।
ਰੁਕ ਜਾ, ਰੁਕ ਜਾ, ਪਰੇ ਰੁਕ ਜਾ। ਪਹਿਲਾਂ ਖੜ ਜਾ ਜੇ, ਪਹਿਲਾਂ ਉੱਧਰ ਆ ਲੈਂਦੇ। ਡੈਡੀ ਜਾਓ, ਜਾਓ, ਬਹਿ ਜਾਓ ਉੱਥੇ। ਜਾਓ ਨਾ, ਜਾਓ, ਜਾਓ। ਬਹਿਣ ਦੇ ਪਹਿਲਾਂ।
ਓਏ ਇੱਕ ਮਿੰਟ, ਓ ਯਾਰ, ਸਾਰੇ ਕੇਕ ਵਿਗਾੜਦਾ ਯਾਰ। ਉਹ ਬੈਲੂਨ ਕਿੱਥੇ ਵੱਡਾ ਫੜਾਇਓ ਡੈਡੀ, ਉਹ ਇੱਕ ਮਿੰਟ, ਬੈਲੂਨ ਫੜਾਇਓ।
ਕੱਢਦਾ।
ਰੁਕ।
ਚਲੋ ਡੈਡੀ, ਬਹਿ ਜਾਓ।
ਅੱਗੇ ਕਰ ਲਓ
ਏਦਾਂ ਹੀ ਫੜਕਾ ਦਿਓ।
ਹਲੇ ਨਹੀਂ ਫਟਕਾਈਆਂ।
ਨਹੀਂ, ਜਦੋਂ ਕੇਕ ਕੱਟੇਗੀ ਨਾ, ਹੈਪੀ Birthday ਬੋਲਾਂ ਫੇਰ ਫੜਕਾ।
ਚਲੋ ਚਲੋ, ਕਰੋ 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 ਕਰੋ।
ਚਲੋ ਮੰਮੀ ਹੋ ਜਾਓ ਨਾਲ।
ਫੂਕ ਮਾਰ, ਫੂਕ।
ਚਲ ਹੱਥ ਲਾਓ।
Happy birthday to you.
Dear Pari, happy birthday to you. ਤਾੜੀਆਂ, ਕਲੈਪਿੰਗ। ਓ ਜ਼ੋਰ ਦੀ ਤਾੜੀਆਂ ਮਾਰੋ, ਜਾਨ ਨਹੀਂ ਹੈਗੀ। ਜ਼ੋਰ ਦੀ ਤਾੜੀਆਂ ਮਾਰੋ।
ਟਿੱਡੂ ਓਏ।
ਚਲੋ।
ਚਾ
ਫੋਟੋ ਖਿਚਾ ਲੈਂਦੇ ਡੈਡੀ, ਬਹਿ ਜਾਓ।
ਹੈ ਨਾ ਤੇ ਅਰੇ।
ਓਏ।
ਚਲੋ ਉੱਠ ਜਾਓ। ਨਹੀਂ
ਕੈਪ ਪਾ ਦੋ, ਕੈਪ ਪਾ ਦੋ ਰੇ।
ਤੂੰ ਉੱਠ ਜਾ ਨਾ।
ਖੜ ਜਾਓ, ਗਿਫਟ ਦਿਓ ਨਾ ਸਾਰੇ ਜਣੇ ਆਪਣੇ ਆਪਣੇ, ਨਾਲੇ ਨਾਲੇ ਫੋਟੋ ਖਿੱਚੀ ਜਾਓ। ਫੋਟੋ ਖਿਚਾਓ ਸਾਰੇ।
ਓਏ।
ਓਏ ਇਹ ਦੇਣਗੇ ਨਾ, ਜਿੰਨਾ ਜਿੰਨਾ ਦੇ ਗਿਫਟ ਨੇ ਉਹ ਆਪੇ ਦੇਣਗੇ ਆ ਕੇ, ਫੋਟੋ ਖਿਚਾ ਲੈਣਗੇ ਨਾ।
ਦੇ ਦੇ ਦੇ।
ਲੈ ਲੈ, ਮੈਨੂੰ ਫੜਾ ਦੇ ਪੈ, ਮੈਨੂੰ ਫੜਾ ਦੇ।
ਮੇਰਾ ਗਿਫਟ, ਮੇਰਾ।
ਚੱਲ ਉਹ ਤਾਂ ਫੋਟੋ ਖਿੱਚਣੀ, ਫਿਰ ਫੜਾ ਦੇ, ਫੋਟੋ ਖਿੱਚ ਲਾਂਗੇ ਨਾ।
ਲੈ ਲੈ ਲੈ।
ਇੱਕ ਇੱਕ ਦੋ ਸਾਰੇ ਆਪਣਾ ਗਿਫਟ।
ਮੇਰਾ ਗਿਫਟ ਪਹਿਲੇ ਰੱਖ ਲਿਆ ਜੀ।
ਸੋਨੂੰ ਫੋਟੋ ਖਿੱਚੀ ਜਾਈਂ।
ਰਹਿਣ ਦੇ।
ਤੂੰ ਇੱਧਰ ਆ ਗੁਰਨਾਮ।
ਚਲੋ ਫਿਰ ਚਲੋ।
ਉਹ ਤੂੰ ਉਧਰ ਆ।
ਚੱਲ ਗੋਲੂ ਹੋ ਜਾ ਅੱਗੇ।
ਓ ਤੂੰ ਇੱਧਰ ਆ।
ਰੱਖਿਆ ਜਾ।
ਚਲ ਆ ਜਾ, ਕੋਈ ਨਹੀਂ ਨਹੀਂ।
ਆਪਾਂ ਜਿਵੇਂ ਬੈਠੇ ਉਵੇਂ ਬਹਿਣਾ।
ਉਹ ਉਧਰ ਬਹਿਣ ਲੱਗਾ ਨਾ, ਮੈਂ ਇੱਧਰ ਬਹਿ ਤੂੰ।
ਅੱਛਾ ਅੱਛਾ, ਐਵੇਂ ਉਲਟ ਹੁੰਦਾ। ਜਿਵੇਂ ਪੇਕਿਆਂ ਚ ਬਹਿੰਦੇ।
ਚੱਲ ਆ ਜਾ ਓਏ।
ਜਾ ਮੈਂ ਭੁੰਡੀ ਐ ਤੇਰੀ ਜੇਬ ਚ ਪਾ ਲਾ ਜੇਬ ਚ।
ਆ ਜਾ ਭਾਬੀ।
ਚੱਲ ਕਿਤੇ ਫੋਟੋ ਓਏ ਵੀਡੀਓ। ਚੱਲ ਬਈ,
ਉਧਰ
ਇੱਧਰ
ਚੱਲ ਬਈ, ਏ ਚੱਕ ਚੱਕ।
ਇੱਧਰ ਦੇਖਿਓ, ਇੱਧਰ ਦੇਖਿਓ,
Nannu ਇੱਧਰ ਵੇ।
ਇੱਧਰ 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 ਇੱਧਰ
और कुछ दिख ही नहीं रहा,
ਮੂੰਹ ਬੰਦ।
ਇੱਧਰ ਦੇਖੋ ਇੱਧਰ।
ਚਲ ਆਪਾਂ ਖਿਚਾਈਏ ਤੁਹਾਨੂੰ
ਇਹ ਵੀ ਪਾ ਲਿਓ ਕਰਨਾ ਉਹਦੇ ਖਿੱਚੋ ਫੋਟੋ ਦੀ।
ਸੋਨੂ ਦੇ ਤੇ ਮੇਰੀ ਖਿੱਚ ਲੈ ਯਾਰ ਫਿਰ।
ਓਏ ਹੋਏ, ਇੱਕ ਹੋਰ ਗਿਫਟ।
ਚੱਲ ਬਈ, ਚੱਲ ਸੋਨੂੰ ਤੂੰ ਚੱਲ ਬਈ।
Nannu ਕਿੰਨੇ ਗਿਫਟ ਆ ਗਏ ਅੱਜ ਕੀ, ਵਾਹ ਜੀ ਵਾਹ।
ਚੱਲ ਵੀ ਸੋਨੇ।
ਅੱਗੇ ਹੋਏ, ਅੱਗੇ ਹੋ ਗਏ ਦੀਦੀ, ਅੱਗੇ ਹੋ ਗਏ, ਬਹਿ ਗਏ।
ਸੋਨੂ ਅੱਗੇ ਹੋ, ਸੋਨੂ ਉੱਥੇ ਬੈਠ, ਉੱਥੇ ਬੈਠ। ਗੁਰਨਾਮ ਤੋਂ ਬਹਿ ਨਾਲ ਉਹਦੇ।
ਹਾਂਜੀ, ਸਤਿ ਸ਼੍ਰੀ ਅਕਾਲ। ਪਾਪਾ ਜੀ, ਸਤਿ ਸ਼੍ਰੀ ਅਕਾਲ।
ਹਾਂ ਠੀਕ ਹੈ ਫਿਰ, ਪਾਪੇ ਨੂੰ ਸਤਿ ਸ੍ਰੀ ਅਕਾਲ ਹੈ।
ਮੈਂ ਇੱਥੇ Birthday ਬਣਾ
ਤੋ ਲੈ ਲੈਣੀ ਨਾ।
ਏ ਆਈ ਚੱਕ। ਚਲੋ ਜੀ।
ਚੱਲ ਬਈ ਭੁੰਡੀ ਤੂੰ ਵੀ।
ਚਲੋ ਆ ਜਾਓ ਵੀ ਵਾਰੀ ਵਾਰੀ ਹੁਣ ਸਾਰੇ।
ਹੈਲੋ।
ਚਲੋ ਵੀ, ਚਲੋ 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 ਚਲੋ।
ਚੱਲ ਮੰਨੀ।
ਚੱਲ ਸੋਨੂ ਆ ਜਾ ਓਏ। ਓਏ ਸੋਨੂ ਚੱਲ ਆਇਆ। ਚੱਲ ਮੇਰਾ ਗਿਫਟ
ਮੇਰਾ ਗਿਫਟ ਕਿੱਥੇ ਰੱਖ ਜਾ?
ਚਲੋ ਵੀ, ਚੱਲ ਸੋਨੂ।
ਉਹ ਮੇਰਾ ਗਿਫਟ ਦੇ ਦਿਓ ਮੈਨੂੰ, ਉਹ ਮੇਰਾ ਗਿਫਟ
ਮੈਂ ਦੀ ਠੀਕ ਹੈ।
ਗਿਫਟ ਫੜਾ, ਗਿਫਟ ਫੜਾਏਗਾ ਨਾ। ਮੰਨੀ ਤੂੰ ਐ ਵੀ ਦੇ ਦੇਣਾ ਇੱਕ ਲੈ, ਇੱਕ ਤੂੰ ਡੋਲ ਦੇ ਦੇ, ਬਾਕੀ ਮੰਮੀ ਡੈਡੀ। ਉਹ ਮੰਮੀ ਡੈਡੀ ਸੱਚ ਤੁਸੀਂ ਕਰਾ ਲਈ ਫੋਟੋ?
ਮੈਂ ਦੇਤਾ ਦੇਤਾ।
ਇੱਕ ਦੋ ਸੈਟ ਦੇ ਦੋ ਮੈਨੂੰ।
ਓ ਮਾਈ ਗੋਡ,
ਮੈਨੂੰ ਬਣਾ ਦਿਓ ਵੀਡੀਓ ਬਣਾ ਲਈ।
ਫੋਟੋ ਖਿੱਚਣੀ ਹੈ ਯਾਰ, ਫੋਟੋ ਖਿੱਚਣੀ ਡੈਡੀ ਨੂੰ ਨਾ ਪਤਾ।
ਲੈ।
ਫੋਟੋ
ਅਸਰ ਨਹੀਂ ਖੇਦਾ।
ਹਾਂਜੀ।
ਫੋਟੋ ਖਿੱਚ
ਲਿਆਓ ਲਿਆਓ,
ਬੋਲੂ ਬਹਿ ਜਾ, ਤੂੰ ਵੀ ਆ ਜਾ।
ਫੋਟੋ ਖਿੱਚ ਫੜੋ ਜੀ।
ਓ ਜੀ।
ਇੱਧਰ ਆ ਜਾ ਬੋਲੂ, ਇੱਧਰ ਆ ਜਾ।
ਲਓ ਜੀ।
ਸੋਨੂ ਦੇ ਨਾਲ ਆ ਜਾ।
ਖੜ ਜਾਓ ਬਾਈ, ਇੱਧਰ ਹੀ ਰਹੋ। ਆ ਨੈਚੁਰਲ ਲਾਈਟ
ਓਏ ਉੱਥੇ ਬਹਿ ਜਾ।
ਇਧਰੋਂ ਵਧੀਆ ਆਉਂਦੀ ਤਾਂ।
ਬਹਿ ਜਾ, ਹੋ ਗਿਆ, ਬਹਿ ਜਾ। ਤੈਨੂੰ ਕੀ ਹੁੰਦਿਆ ਤੇ ਬਹਿ ਨਾਲ, ਇੱਥੇ ਨਾਲ ਬਹਿ ਏਦਾਂ। ਇਹ ਅੱਛਾ।
ਸੋਨੂ ਨੇ ਕਿਹੜਾ ਗਿਫਟ ਲਿਆਂਦਾ?
ਇੱਧਰ ਦੇਖੋ ਨਾ
ਉਹ ਮੈਂ ਦੇਤਾ।
ਚੱਲ ਕੋਈ ਨਹੀਂ,
ਪਰੀ, ਇੱਧਰ ਦੇਖ।
ਨਾ ਨਾ ਉਧਰ
ਚਲੋ ਚਲੋ ਆਜੋ ਬਈ, ਨੈਕਸਟ ਨੈਕਸਟ, ਜਲਦੀ ਬੱਚੇ ਆਜੋ ਬਈ ਬੱਚੇ।
ਸੋਨੂ ਐ ਐ ਐ
ਓਏ ਬੱਚੇ ਆ ਜਾਓ ਬੱਚੇ।
ਤੁਸੀਂ ਖਵਾਤਾ ਵਾ।
ਐ ਸੋਨੂ ਦਾ ਫੋਨ।
ਇੱਧਰ ਆ ਜਾਓ।
ਚੱਲ ਪ੍ਰਿਆਂਸ਼ੀ, ਇੱਧਰ ਆ ਜਾ ਮਾਰਿਆ।
ਓਏ ਇੱਧਰ ਆਓ ਇੱਧਰ। ਏ ਟਾਣੀ ਮਾਣੀ ਇੱਧਰ।
ਲਿਆਓ ਦੋ।
ਮਾਨਿਆ ਨੂੰ ਨਾਲ ਬਾਹਰ।
ਤੂੰ ਵੀ ਚੱਲ, ਤੂੰ ਵੀ ਚੱਲ। ਉਹ ਮਾਨਿਆ ਨੂੰ ਉੱਤੇ ਮਾਰ ਦੋ। ਮਾਨਿਆ ਉੱਤੇ ਚੱਲ ਜਾ ਇੱਥੇ।
ਥੋੜਾ ਥੋੜਾ ਮੂੰਹ ਮਿੱਠਾ ਕਰਾਣਾ, ਮਾੜਾ ਮਾੜਾ।
ਚੱਲ ਬਈ ਚੱਲ।
ਸਿੱਧੇ ਹੋ ਜਾਓ।
ਸਿੱਧੇ ਦੇਖੋ, ਆਓ ਵਿਖਾਵਾਂਗੇ।
ਇਹ ਰੁਕ ਜਾ, ਵਿੱਚੇ ਛੱਡੀ ਜਾਂਦੀ ਹੈ।
ਓਏ ਇੱਧਰ ਦੇਖ।
ਕੇਕ ਵੱਲ ਧਿਆਨ ਨਹੀਂ ਦੇਣਾ।
ਮੂੰਹ ਨਾ ਮਾਰ।
ਪਹਿਲਾਂ ਫੋਟੋ ਖਿੱਚਣੀ ਹੈ।
ਮੂੰਹ ਬੰਦ।
ਚਲੋ ਯਾਰ, ਆਪਾਂ ਤਾਂ ਖਿਚਾ ਲਈਏ।
ਖਿਚਾਨੇ ਖਿਚਾਨੇ, ਪਹਿਲਾਂ ਸਾਰੇ ਖਿਚਾ ਲਓ ਨਾ, ਪਹਿਲਾਂ ਸਾਰੇ ਜਣੇ। ਨਹੀਂ, ਆਕਮ ਨੂੰ ਰਹਿਣ ਦਿਓ, ਆਕਮ ਨੂੰ ਨਾ ਛੇੜੋ ਯਾਰ। ਯਾਰ ਪਤਾ ਕੀ ਉਹ ਤੰਗ ਹੁੰਦਾ ਯਾਰ। ਚੱਲ ਆ, ਹਾਕਮ ਨੂੰ ਫੜ, ਹਾਕਮ ਨੂੰ ਫੜ। ਮੰਨੇ ਓਏ, ਉਹ ਮੰਨਾ ਆਜਾ, ਫੜੀ।
ਸਨਾ ਫੋਟੋ ਖਿੱਚ।
ਆ ਜਾ ਸਣਾ, ਰੁਕ।
ਸਨਾ, ਮੂੰਹ ਕਰ।
ਦੋ ਮਿੰਟ।
ਮਾੜਾ ਜਿਹਾ ਭਾਈ, ਮਾੜਾ ਜਿਹਾ।
ਇੱਧਰ ਦੇਖ ਪਰੇ।
ਉਹਦਾ ਮਨ ਭਰ ਜਾਣਾ ਹੈ।
ਹਾਂ, ਥੋੜਾ ਜਿਹਾ ਪਾਈ।
ਚਲੋ ਚਲੋ, ਪਿੱਛੇ ਆ, ਪਿੱਛੇ ਆ, ਪਿੱਛੇ।
ਕਾਲੇ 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 ਕਾਲੇ।
ਗੋਲੂ ਓਏ, ਉਹ ਫੜਾਈ ਲਿਫਾਫਾ।
ਮਾਨੇ ਆ ਜਾ ਬਸ।
ਮਾਨਿਆ ਬਸ ਕਰ।
ਥੋੜਾ ਥੋੜਾ ਖਾਇਆ ਇਹਨਾਂ ਨੇ।
ਬਸ ਬਸ ਮਾਨਿਆ।
ਚੱਲ ਬਾਈ ਚੱਲ।
ਚਲੋ ਜੀ।
ਮੇਰਾ ਸਭ ਤੋਂ ਵੱਡਾ ਗਿਫਟ ਆਇਆ।
ਉਹ ਕੋਈ ਰਹਿ ਤਾਂ ਨਹੀਂ ਗਿਆ, ਫੋਟੋ ਖਿਚਾਉਣ ਦੋ।
ਇੱਧਰ ਬੈਠ, ਇੱਧਰ ਇੱਧਰ।
ਉਹ ਅਸਲਮ ਦੇ।
ਓਏ ਇੱਧਰ ਇੱਧਰ।
ਚੱਲ ਇਹ ਖਿਚਾ ਲੈਂਦੇ।
ਓਏ ਇੱਧਰ ਆਓ ਭਾਜੀ।
ਖਿਚਵਾ ਲਓ ਫੋਟੋ।
ਓ ਭਾਜੀ ਇੱਧਰ ਆਓ। ਓ ਇੱਧਰ ਇੱਧਰ ਆਓ ਜੀ।
ਇਹ ਗਿਫਟ ਪਹਿਲਾਂ ਖੋਲ੍ਹਣ ਗਿਆ ਵੱਡਾ।
ਇੱਕ ਮਿੰਟ, ਇੱਕ ਮਿੰਟ। ਹਾਂ ਹਾਂ, ਉਹੀ ਕੱਢਣ ਲੱਗਾ। ਖਿੱਚੋ ਲਫਾਫਾ ਚਾਚਾ ਜੀ ਕੋਈ ਇੱਕ ਮਿੰਟ ਹੋ ਗਿਆ।
ਕੱਦੂ ਵੀ ਵੇਖਦਾ ਕੱਦੂ ਏ। ਆਕਮ ਓਏ, ਆਕਮ, ਓ ਆਕਮ।
ਉਹ ਕਹਿੰਦਾ ਇਹ ਕੀ ਹੁੰਦਾ ਕੀ ਪਿਆ?
ਐ ਵੇਖ ਕਿੰਨੇ ਗਿਫਟ ਨੇ ਮੇਰੇ ਕੋਲ।
ਓਏ ਹੋਏ ਹੋਏ, ਇੰਨੇ ਗਿਫਟ ਹੋ ਗਏ Nannu. ਨਹੀਂ, ਇਹ ਉਹ ਗੇਮ ਹੈ।
ਇੱਧਰ ਦੇਖ।
ਲੈ, ਮਾਡੂਲਰ ਕਿਚਨ, ਮਾਡੂਲਰ ਕਿਚਨ।
ਉਹ ਨਾ ਸਿਰ 'ਚ ਨਾ ਮਾਰ ਦਿਓ।
Modern kitchen, modern kitchen.
ਇੱਧਰ ਦੇਖ ਪਰੇ।
ਮਨ ਤੂੰ ਫੜ ਲੈ ਤੂੰ।
ਇਹ ਤੂੰ ਫੜਾ ਚੱਕਰਾ ਜਿਹਾ।
ਆਕਮ।
ਉਹਨੂੰ ਫੜਾ ਲਾ ਕੋਈ।
ਸਨੀ ਆ ਗਿਆ ਤੇ ਸਹੀ Nannu ਕੋਲ।
ਨਹੀਂ ਨਹੀਂ, ਇਹ ਦੂ ਹੋਰ ਚੀਜ਼ ਹੈ ਕੋਈ।
ਚਲੋ।
ਇਹ ਟੇਬਲ ਖਾਣ ਵਾਲਾ।
ਇਹ ਖਾਣਾ ਖਾਣਾ ਵਾਲਾ, ਬਹਿ ਕੇ ਬੈਠ ਦੇ।
ਆ ਮੁੰਡੇ ਦਾ ਤੇ ਕੱਢ ਕੇ ਲਾ ਦਿੰਦਾ ਉੱਤੇ ਪੰਘੂੜਾ।
ਇੱਧਰ ਦੇਖੋ।
ਉਹਦੇ ਯਾਰ ਉਹ ਕੀ ਲੱਗਿਆ ਕੰਮ।
ਉਹ ਕਹਿੰਦਾ ਮੈਨੂੰ ਫੜਾ ਦਿਓ।
ਮੈਨੂੰ ਫੜਾਓ। ਉਹ ਲੈ, ਇਹ ਇਹ ਉਹਦੀ ਬਾਂਹ ਬਾਹਰ ਕੱਢ ਲਾ।
ਖਿੱਚਦੀ।
ਇੱਕ ਵਾਰ, ਇੱਕ ਵਾਰ, ਇੱਕ ਇੱਕ ਇੱਧਰ ਪਰੇ ਪਰੇ ਸਮਾਈਲ ਕਰੇ ਵਧੀਆ ਜੀ।
ਥੋੜੀ ਵਾਈਡ ਐਂਗਲ ਵੀ ਖਿੱਚ ਲਈ।
ਕਰੋ ਬਈ ਨਿਆਣੇ।
ਲੈਂਡਸਕੇਪ ਵਾਲੀ ਵੀ ਖਿੱਚ ਲਈ ਹੈ।
ਵਧੀਆ ਆ ਰਹੀ ਹੈ ਇੱਥੇ।
ਮਨੀ ਦੇਖ, ਫੋਟੋ ਵੀਡੀਓ ਆ ਵੀ ਰਹੀ।
ਟਿੱਡੂ ਟਿੱਡੇ।
ਇੱਧਰ ਦੇਖੋ ਇੱਧਰ।
ਹੈਲੋ।
ਹੈਲੋ।
ਇੱਕ ਵਾਰ ਇਹਨੂੰ ਇੱਧਰ।
ਤੇ ਵੇਖਦਾ ਹੀ ਨਹੀਂ।
ਓਏ।
ਓਏ ਇੱਧਰ।
ਓਏ ਹਾਕਮ।
ਆਕਮ।
ਆ ਦੇ, ਆ ਦੇ, ਆ ਦੇ।
ਉਹ ਦੇ, ਉੱਧਰ ਦੇ, ਉੱਧਰ ਦੇ।
ਉਹਨੇ ਨਹੀਂ ਵੇਖਣਾ।
ਉਹ ਨਾ ਉਹਨਾਂ ਨੇ ਉਹਦਾ ਲੋਹੜੀ ਨਹੀਂ ਮਨਾਈ ਕੁੜੀ ਦੀ, ਖੁਸ਼ੀ ਉਹਦੀ ਖੁਸ਼ੀ ਦੀ ਕੁੜੀ ਦੀ, ਉਹਨੂੰ ਪਿੱਟ ਕੇ ਮਾਰ ਕੇ ਕੁੜੀ ਨੇ ਮੂੰਹ ਤਾਂ ਕਰਿਆ ਹੀ ਨਹੀਂ।
ਚਾ
ਕਹਿਣ ਲੱਗ ਗਿਆ ਕਾਕਾ ਮੈਂ ਕਿਹਾ।
ਇਹ ਲੋਹੜੀ ਕੁੜੀਆਂ ਦੀ ਵੀ ਹੁੰਦੀ ਹੈ ਐਕਚੁਅਲੀ, ਅਸਲੀ ਕੁੜੀ ਲੋਹੜੀ ਕੁੜੀਆਂ ਦੀ ਹੁੰਦੀ ਹੈ। ਪਹਿਲੀ ਜਿਹੜੀ ਲੋਹੜੀ ਜਿਹੜੀ ਪਾਈ ਸੀ।
ਪਹਿਲੇ ਹਾਂ।
ਚੱਲ ਹੁਣ ਕਰਾਂ ਗਿਆ, ਉਹ ਕਿੱਧਰ ਗਏ ਨੇ?
ਚਲੋ ਇੱਧਰ ਕੇਕ ਤੇ ਖਾ
ਮੰਮੀ ਕਿੱਧਰ ਗਏ ਨੇ? ਕਿੰਨਾ
ਖਿੱਚੀ ਖਿੱਚੀ ਖਿੱਚੀ।
ਦੋ ਮਿੰਟ।
ਉਹ ਕਿੰਨਾ
ਇਹ ਵੀ ਪਾ ਲਓ ਹੱਥ ਨਾਲ।
ਕਿੰਨਾ ਆਹੋ, ਕਰਦੇ ਕਰਦੇ।
ਗੈਸ ਬੰਦ ਕਰ ਦੂੰ।
ਕੱਦੂ ਐ, ਕੱਦੂ ਨੇ ਹੁਣ ਵੇਖਿਆ ਇੱਧਰ ਨੂੰ।
ਇੱਕ ਵਾਰ ਇੱਧਰ ਰੱਖੋ।
ਦੁੱਲਾ ਭੱਟੀ।
ਪਰੀ ਇੱਧਰ।
ਹਾਂ, ਰਾਏ ਅਬਦੁੱਲਾ ਖਾਨ।
ਉਹਨੇ ਧੀ ਦੀ ਲੋਹੜੀ ਕੀਤੀ।
ਇੱਧਰ ਦੇਖ ਪਰੇ।
ਉਹਨੇ ਦੋਵੇਂ ਧੀਆਂ ਵਿਆਹੀਆਂ ਸੀ ਤੇ ਦਾਜ ਦੇ ਵਜੋਂ ਉਹਨੂੰ ਸ਼ੱਕਰ ਪਾਈ ਸੀ ਝੋਲੀਆਂ 'ਚ।
ਹਾਂ, ਰਾਏ ਅਬਦੁੱਲਾ ਖਾਨ ਹੀ ਉਹੀ ਦੁੱਲਾ ਭੱਟੀ, ਰਾਏ ਅਬਦੁੱਲਾ ਖਾਨ ਰਾਜਪੂਤ ਸੀਗਾ।
ਮੁਸਲਮਾਨ ਸੀ, ਹੈਗਾ ਰਾਜਪੂਤ ਸੀਗਾ, ਰਾਜਪੂਤ ਮੁਸਲਮਾਨ ਸੀਗਾ।
ਤਾਂ ਹੀ ਉਦੋਂ ਦਾ ਹੀ ਸਾਰਾ ਕੁਝ ਬਣਿਆ।
ਉਹਦਾ ਫਿਰ ਇਹ ਗਾਣਾ ਬਣਿਆ।
ਭੱਟੀ ਰਾਜਪੂਤ।
ਅਰੇ ਨੌ ਮਣ ਸ਼ੱਕਰ ਪਾਈ ਉਹਨੇ ਦੋ ਦੋ
ਚੱਲ ਜੇ।
ਮੇਰੇ ਗਿਫਟ ਹੀ ਗਿਫਟ। ਚਲੋ।
ਅਮੀਰਾਂ ਨੂੰ ਲੁੱਟ ਕੇ ਗਰੀਬਾਂ
ਡੈਡੀ, ਤੁਸੀਂ ਇਹਨੂੰ ਫੜ ਲਓ, ਮੰਮੀ ਸਮਾਨ ਪਾ ਪਹਿਲੇ ਉਹਨਾਂ ਨੂੰ ਗਿਫਟ ਉਹ ਤੇ ਦੇ ਦਿਓ ਕੇਕ।
ਲਿਆ ਮੈਂ ਪਾਵਾਂ।
ਸੋਨੂ ਦਾ ਗਿਫਟ ਆਉਣ ਆਉਣ ਲੱਗਾ, ਸੋਨੂ ਮੈਨ।
ਐਵੇਂ ਪਲੇਟਾਂ ਚਮਚੇ ਲੈ ਕੇ ਆ।
ਫ੍ਰਿਜ 'ਚ ਪਏ ਨੇ, ਫ੍ਰਿਜ 'ਚ। ਉਹ ਯਾਰ ਹੁਣ ਮੈਂ
ਕਿੰਨਾ ਉਹਦਾ ਇੱਕ ਡੱਬਾ ਪਿਆ ਰੱਖ ਲਿਆ।
ਵੀਡੀਓ ਤਾਂ ਬਣਾ ਦੇ।
ਯਾਰ ਬਣਦੀ ਪਈ ਹੈ।
ਓ ਵਾਓ, Nannu.
ਓ
ਇੰਨੀ ਬਿਗ ਕਾਰ। ਓ ਵਾਓ।
ਆ ਖਰਾਬ ਨਹੀਂ ਕਰਨੀ ਹੈਗੀ।
Nannu ਵਧੀਆ ਨਾ?
ਚਲ ਚਮਚ ਲੈ ਕੇ ਆ।
ਭਾਈ ਇਹ ਨਹੀਂ ਖੋਲਣਾ ਹੈਗਾ।
ਨਹੀਂ, ਹਲੇ ਨਹੀਂ, ਬਾਅਦ ਚ ਖੋਲਾਂਗੇ ਬੇਟਾ। ਚਲੋ ਬਈ, ਹਾਂਜੀ।
ਆ ਜਾ ਲੈ।
ਤੇ ਹੁਣ ਆਪਾਂ ਇਸ ਵਲੌਗ ਦੀ ਕਰਦੇ ਆ ਸਮਾਪਤੀ ਤੇ ਹੁਣ ਨੈਕਸਟ ਵਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਕੀ ਕੀ ਗਿਫਟ ਮਿਲੇ ਨੇ Nannu ਨੂੰ, ਠੀਕ ਹੈ ਜੀ? ਤੇ ਉਸ ਤੱਕ ਉਦੋਂ ਤੱਕ ਵੀਡੀਓ ਦਾ ਇੰਤਜ਼ਾਰ ਕਰੋ। ਹੁਣ ਆਪਾਂ ਬਸ ਕੇਕ ਕੂਕ ਵੰਡ ਦੇਣਾ, ਠੀਕ ਹੈ ਜੀ? ਤੇ ਵੀਡੀਓ ਤੁਸੀਂ ਦੇਖ ਹੀ ਲਈ ਹੈ ਤੇ ਮਿਲਦੇ ਆ ਤੁਹਾਨੂੰ ਹੁਣ ਨੈਕਸਟ ਵਲੌਗ ਦੇ ਵਿੱਚ। ਬਾਏ ਬਾਏ, ਟਾਟਾ। ਸਾਰੇ ਜਣੇ ਬਾਏ ਬਾਏ ਕਰ ਦੋ। ਓਏ bye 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 Golu bye, ਅਗਲੇ ਸਾਲ ਫਿਰ ਮਿਲਾਂਗੇ। ਅੰਮੀ bye bye.
Bye bye.
Mummy ਦਾ ਕੇਕ ਵਰਤਾ ਰਹੇ।
ਪਰੇ ਹੋ ਜਾਓ।
ਚਲੋ ਜੀ। ਓ ਹੋ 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 ਓ ਓਏ
ਕੱਦੂ ਨੂੰ ਆ ਨਹੀਂ, ਕੱਦੂ ਨੂੰ।
ਕੱਦੂ ਓਏ, ਉਧਰ ਵੇਖੀ ਕਾਕੇ।
जा रही थी कपड़ा लेने तो कपड़ा नहीं लेने दिया, यही ले आया।
ਉਹਦੇ ਅੱਗੇ ਲੈ ਕੇ ਜਾਈਂ, ਸੋਨੂ ਦੇ, ਸੋਨੂ ਦੇ, ਉਹਦੇ ਗੋਲ ਆਪਣੇ ਅਧਿਰਾਜ ਦੇ, ਹਾਕਮ ਦੇ, ਅਧਿਰਾਜ ਦੇ ਅੱਗੇ ਲੈ ਕੇ ਜਾਈਂ। ਓਏ ਓਏ, ਫੜਾਇਓ ਡੈਡੀ ਚੱਕ ਕੇ। ਆਇਓ, ਉਹ ਦੇਖੀ, ਦੇਖੀ ਕਿੱਦਾਂ ਦੇਖਦਾ।
ਇੱਧਰ ਅੱਗੇ ਪਿੱਛੇ ਹੋਗਾ, ਇੱਧਰ ਅੱਗੇ।
ਸੋਨੂ ਤੂੰ ਫੜਾ, ਸੋਨੂ ਤੂੰ ਫੜਾ ਉਹਨੂੰ।
ਬੰਦ ਕਰ ਲਾ ਹੁਣ ਤੂੰ, ਆਰਾਮ ਨਾਲ ਰੱਖ ਦੇ।
ਬਾਅਦ 'ਚ ਖੇਡੀ। ਹਾਂ, ਦੋਵੇਂ।
ਉਹਨੂੰ ਫੜਾਈ, ਕਾਕੇ ਨੂੰ ਫੜਾਈ, ਕਾਕੇ ਨੂੰ ਫੜਾਈ।
ਬੰਦ ਕਰ।
ਮੰਨੀ ਫੜਾਈ ਉਹਨੂੰ। ਇੱਕ ਮਿੰਟ ਮੈਂ ਫੜਾਈ ਜਾਂਦੀ।
ਉਹ ਬੰਦ ਕਰੀ, ਬੰਦ ਕਰੀ।
ਉਹ ਬੰਦ ਕਰ ਦੇ।
ਨਹੀਂ, ਬੰਦ ਕਰ ਦੇ, ਹੱਥ ਉੱਤ ਨਾ ਆ ਜੇ ਉਹਦਾ।
ਆਏ ਆਏ ਆਏ।
ਹਾਏ ਓਏ ਓਏ।
ਬੈੱਡ ਤੇ ਬਿਠਾ, ਬੈੱਡ ਤੇ ਬਿਠਾ।
ਇਹਨੇ ਸਿੱਟ ਨਾ ਦੇ।
ਚਲਾ, ਆਜਾ ਆਜਾ। ਓਏ ਓਏ ਓਏ।
ਰਿੱਟ ਮਾਰਦਾ।
ਹਾਏ।
ਆਜਾ ਆਜਾ ਬੱਬੂਆ, ਮਾਮੂ ਮਿਲੀ ਆਈ ਏ, ਆਜਾ ਬੱਬੂਆ।
लो जी, पार्टी हो रही है। ये ये Nannu है, ये Nannu की सहेली है और ये Nannu के केक समोसे हैं और ये पार्टी हो रही है, है ना? <laughs> बोर हो गए।
ਉਤਰੀ ਉਤਰੀ ਉਤਰੀ।
ਮੇਰੇ ਕਮਰੇ 'ਚ ਰੱਖ ਦੇ।